जब अनुराधा साहब जयदा, अनुराधा साहब जयदा, मावा दा की कसूरा, मावा दा की कसूरा, मावा जरिया जरिया जरिया, सरकार जरिया, अरे रुका, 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 अरे रुक ਕਾਫੀ ਇਖਲੇ ਰਹਾ ਨੀ ਮਾਰ ਪਾਗੜੇ ਜਿੰਦਾ 5100 500 ਨਈ ਬੋਲਣਾ 500 80 ਨਈ ਲੋ ਕਰ ਮੋ ਨਈ ਨੀ ਪੁੱਛਾ ਕਿ ਪੁੱਛ ਪਰਸੋਂ ਦੀ ਕਿੱਥੇ ਆ ਪਰਸੋਂ ਦੀ ਪੁੱਛ ਨੇ ਕਿਹਾ ਨੀ ਰਸ ਕਿਤੇ ਬੰਦੇ ਸਾਡੇ ਹਾਂ ਫਿਰ ਬੰਦੇ ਕਰ ਜਾ ਤਾਂ ਪਤਾ ਨੀ ਪੁੱਛ ਕਿਥੇ ਰੀ ਤਾਂ ਕਰ ਜਾ ਪੁੱਛਦਾ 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 ਜਦੋਂ ਆਪ ਕੋ ਸ਼ਹਿਰ ਦੀ ਗੱਲ ਕਰਨ ਉਹ ਸ਼ਹਿਰ ਦੀ ਪੁੱਛ ਕਿਥੇ ਦੀ ਹੈ ਅੱਜ ਲੋਕ ਜਾਨੇ ਵੜ ਵੜ ਬੈਠੇ ਇਹ ਨਹੀਂ ਜਗਲਾਸ਼ਾ ਦੇ ਪੱਟਾ ਆਏ ਕਮਰੇ ਸਾਡੇ 240 ਸੁਖਮੁਖੀ ਗੁਮ ਜਦੋਂ ਪਟਾਲਿਆ ਜਿਹੜੀ ਐਸਟੀ ਹੈ ਉਹਨੂੰ ਪਰਛਾਵਾਂ ਨੇ ਕੋਸ਼ਿਸ਼ ਕਰਦੀ ਕਿ ਉਹ ਹੁਕਮਕਾਰੀ ਉਹਨਾਂ ਪਾਰੀਆ ਕਿ ਕਿਹਨਾਂ ਦਾਟਰੇ ਮੇਰੇ ਜਿਹਨਾਂ ਨੇ ਮਸਵੇਰੇ ਇਹ ਪੂਰਾ ਇਹਦੇ ਆਪਣੇ ਬਿਆਨ ਉਹਨਾਂ ਦੇ ਹੋ ਜੇ ਸਾਰੀ ਕਾਰਵਾਈ ਸਾਡੀ ਡਿਟੇਲ ਦੇ ਵਿੱਚ ਦੱਸੋ ਮਾਤਾ ਜੀ ਕੀ ਗੱਲ ਹੈ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਖਲਾਫ ਕਾਰਵਾਈ ਹੋਣੀ ਚਾਹੀਦੀ ਹੈ ਸੁਣ ਲੋ ਗੱਲ ਸਾਰੇ ਹੁੰਡੇ ਅਸ ਗਿੰਦਰ ਰੰਧਾਵੇ ਤੇ ਉਹਦੇ ਵੀਰ ਤੇ ਉਹਦੇ ਜੋ ਫੈਮਿਲੀ ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਕੱਟ ਪਹਿਲਾ ਜਗ ਨੂੰ 20 ਤਾਈ ਤੋਂ ਤੱਕ ਪਛਾਤਾ ਜਦੋਂ ਆਪਣਾ ਹੈਗੀਆਂ ਸੀ ਕੋਰੋਨਾ ਦਾ ਵੇਲਾ ਸੀ ਕੋਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਪਰ ਦੇ ਸਾਡੇ ਘਰ ਦਾ ਚੱਕਰ ਵਾੜ ਤੇ ਮੇਰਾ ਬੱਚਾ ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਟ ਵਲਟ ਕੋਈ ਪਿੰਡ ਨਾ ਪੁੱਛੋ ਪਿੰਡ ਨੇ ਹਰ ਇੱਕ ਤਰੀਕ ਕਰਦਾ ਵਾ ਉਹ ਤੇ ਹਰ ਕੋਈ ਕਰਦਾ ਮਗਰੋਂ ਦਾ ਮੈਨੂੰ ਪਤਾ ਨਹੀਂ ਆਪੇ ਪਾਸੇ ਜਾ ਕੇ ਇਹਨਾਂ ਦੀ ਸਿਕਿਉਰਿਟੀ ਇਹਨਾਂ ਦੀ ਸਿਕਿਉਰਿਟੀ ਮੇਰੇ ਬੱਚੇ ਨੂੰ ਸਾਫ ਤੱਕ ਮਾਰ ਗਿਆ ਉਹਨੇ ਆ ਚੰਦ ਸਾਰਿਆ ਮੇਰੇ ਬੱਚੇ ਨੂੰ ਹੋਰ ਦੋ ਪਰ ਉਹ ਕੰਪੋ ਕਿ ਕਸੂਰ ਨਹੀਂ ਮੇਰਾ ਮੇਰਾ ਗੰਮੀ ਜੀ ਦੋਨ ਆਈਓ ਅੱਜ ਮੈਂ ਮਾਸੀ ਅੱਜ ਮੈਂ ਪ੍ਰਦਾ ਨਹੀਂ ਜਿਹੜੀ ਜੀ ਗੋੜਾ ਤੇ ਮੈਂ ਪੜੀ ਸੱਡੀ ਨਾ ਉਹ ਨਾ ਨਹੀਂ ਸਕਦਾ ਕਰਦਾ ਸੀ ਕੱਲੇ ਦੀ ਦਰਖਾਸਤ ਦਿੱਤੀ ਸੀ ਉੱਤੇ ਕੋ ਕਾਰਵਾਈ ਹੋਈ ਉਹ ਦਰਖਾਸਤ ਤੇ ਕਾਰਵਾਈ ਚਾਹੀਦੀ ਅੱਜ ਮੈਂ ਬੋਲਨੀ ਆ ਜਿਹੜਾ ਮੈਂ ਅੱਜ ਬੋਲ ਨਹੀਂ ਕਰੇ ਮੇਰੀਆਂ ਨੂੰ ਉਹ ਤੇ ਮੈਨੂੰ ਚਾਹੀਦਾ ਮੈਨੂੰ ਸਾਰਾ ਇਹਨੂੰ ਜਿੱਦਾਂ ਮੇਰੀ ਜ਼ਮੀਨ ਹੈ ਨਾ ਆਪਣੀ ਆ ਚੀਜ਼ਾਂ ਇਹਨੂੰ ਬਾਲਾ ਵਾ ਇਹਤਰਾ ਬੋਲ ਬਲਾ ਇਹਨਾਂ ਕੋ ਵੀ ਹਾਂ ਆਪਾਂ ਕੰਮ ਕਰਤਾ ਜੇ ਨਹੀਂ ਆਹੀ ਇਹ ਕਰਸੀ ਕਰਤੇ ਜੇ ਕਨੇ ਕਨੇ ਤੇ ਆਹ ਨੀ ਮੇਰਾ ਦੇਖੀ ਜੀ ਇਹਨਾਂ ਦੇ ਅੱਗੇ ਆ ਕੇ ਮਸਲ ਲੈਨੇ ਜਿੰਨਾਂ ਦਾ ਦੱਸਿਆ ਹੈ ਜਿੰਨਾਂ ਨੇ ਇਹਨਾਂ ਨੂੰ ਮਾਰਿਆ ਇਹਨਾਂ ਨੂੰ ਫੜ ਲੈਣਾ ਵਾ ਉਹ ਉੱਥੇ ਖੜ ਕੇ ਨਹਿਰ ਜੀ ਤੇ ਭੱਜ ਗਿਆ ਜੀ ਕਿਤੇ ਗੋਲੀ ਵੱਜ ਗਈ ਜੀ ਉਹਦੇ ਪਾ ਜਲ ਗਿਆ ਜੀ ਉਹ ਤਾਂ ਪਿਸਟੋਲ ਫੜ ਲਿਆ ਇਹ ਆਪਾਂ ਬਹੁਤ ਸੌਲਿਆ ਆਪ ਸਾਡੇ ਕਦੇ ਰੋਜ਼ ਮਿਲਾ ਦੇ ਇਹ ਵੱਲੋਂ ਬਹੁਤ ਆਈ ਸਿੱਖਿਆ ਇਹਨਾਂ ਚੀਜ਼ਾਂ ਦੇ ਬਹੁਤ ਅਸੀਂ ਟੈਨਸ਼ਨ ਲੈ ਚਾ ਸਾਡੇ ਤੁਹਾਨੂੰ ਸਾਫ਼ ਤੇ ਮੇਰੇ ਬੱਚੇ ਨੂੰ ਮੇਰੇ ਬੱਚੇ ਨੂੰ ਸਕਿਉਰਟੀ ਮਿਲਦੀ ਆ ਅੱਜ ਮੈਂ ਆਪਣਾ ਬੱਚਾ ਕਰ ਮਗਾਰਾ ਮੇਰਾ ਇੱਕ ਮਿੰਟ ਨਹੀਂ ਇਹਦੇ ਵਿੱਚ ਬਗਰ ਸਾਤਾ ਇਹਦਾ ਮੇਰਾ ਬੱਚਾ ਮਜੂਦਾ ਸਰਪੰਚ ਆ ਹਕਤ ਅਸੀਂ ਕੰਮ ਕਿਤਨਾ ਕਰਨੀ ਆ ਫਿਰ ਇਹਨਾਂ ਨੇ ਸਾਡਾ ਬਾਦ ਦੀ ਜੀ ਨਿਕਵਾਰੀ ਖਲਾਉਣੀਆਂ ਇਹਨਾਂ ਕੰਮ ਕੋ ਖਲੀ ਕੀਤਾ ਉਹਨੂੰ ਤੁਮਰਾ ਕਰਕੇ ਬਾਹਰ ਪੇਸ਼ ਦਿੱਤਾ ਮੈਨੂੰ ਸਾਫ਼ ਚਾਹੀਦਾ ਮੇਰੇ ਬੱਚੇ ਨੂੰ ਸਕਿਉਰਟੀ ਅਗੇ ਮੈਂ ਦੋ ਨਹੀਂ ਨਾ ਸੋਟੀ ਕਾਣ ਨੂੰ ਚਾਰ ਪੰਜ ਸਕੋਟੀ ਦਾ ਚਾਹੀਦਾ ਮੈਂ ਉਹ ਹੈ ਆਪਣੇ ਬੱਚੇ ਜਿਹੜਾ ਕਿ ਉਹ ਇੱਥੇ ਨਿਕਾਲੇ ਨੇ ਜਿਵੇਂ ਸਾਹ ਜਦਾ ਮੇਰੀ ਭੈਣ ਦਾ ਸਾਹ ਜਦਾ ਉਹ ਬੱਚਾ ਗਰੀਬ ਮਰ ਗਿਆ ਕਰਨ ਉਹਦਾ ਇਨਸਾਫ ਚਾਹੀਦਾ ਉਹਦਾ ਕੀ ਕਿਸੂਰੀ ਇੰਤਰਾ ਉਸਦੇ ਕੋ ਕਿਸੂਰੀ ਨਾ ਕਿ ਉਹ ਨਾਲ ਗਿਆ ਹੀ ਕਚਰੀ ਪੁਲਿਸ ਦਾ ਜਗੂ ਦੇ ਨਾਲ ਤਾਂ ਵੀ ਗਰਾਵਰਾਂ ਨੂੰ ਮੈਂ ਕਿ ਮਾਰਦੇ ਹੁੰਦੇ ਆ ਫਿਰ ਜਗੂ ਦੀ ਮਾਂ ਨੇ ਕਿਨੇ ਕਿ ਜਗੂ ਨੇ ਕਿਨੇ ਕਿ ਲੋਕਾਂ ਦੀਆਂ ਮਾਵਾ ਪੈਣਾ ਮਾਰਿਆ ਮਾਰੀ ਬਾਅਦ ਜਗੂ ਜਗੂ ਦੇ ਇਹ ਤਾਂ ਸੋਛਾ ਜਗੂ ਦਾ ਗੈਂਗਸਟਰ ਤੱਬਰਿਆ ਜਗੂ ਦੇ ਘਰ ਦੀ ਆਣ ਕੇ ਉਸੇ ਤੋਂ ਸੇਵ ਜਗੂ ਦਾ ਨੰਬਰ ਦਾ ਆਦੇ ਉਹਤਰਾ ਵੀ ਸਾਹ ਹੁਣਾਂ ਦਾ ਇਹਨਾਂ ਨੂੰ ਕਦੇ ਨਹੀਂ ਯਾਦ ਕੀਤਾ ਵੀ 32 ਸਾਲ ਹੋ ਗਏ ਉਹ ਡੁੱਗੀ ਗੰਦਿਆ ਸਰਕਾਰ ਦੇ ਉਹਦੇ ਪਿਓ ਉਹਦੇ ਪਿਓ ਵੱਡੇ ਨੂੰ ਕਦੀ ਨਹੀਂ ਪੁੱਛਿਆ ਬਈ ਦਾ ਇਮਾਨਦਾਰ ਬੰਦਾ ਹੈ ਡਿਵੈਲਪਰ ਦੇ ਕੰਮ ਚਲਾਉਂਦਾ ਹੈ ਤੇ ਕੋਈ ਕਹਿੰਨੇ ਹੈ ਕਹਿੰਨੇ ਉਹਦੀ ਹਰ ਜੀ ਕੋਈ ਨਹੀਂ ਪੁੱਛਿਆ ਵੀ ਲੋਕਾਂ ਨੇ ਵਿਆਹ ਕਰੰਡੀ ਲੋਕਾਂ ਦੀ ਸੇਵਾ ਕਰਦੀ ਆ ਲੋਕਾਂ ਨੇ ਟੇਕਾ ਨਹੀਂ ਲੋਕਾਂ ਨੇ ਬਾਰੇ ਪੁੱਛਿਆ ਹੀ ਕਿੰਦਾ ਕਿ ਜਿਹੜੀ ਜਿਹੜੀ ਗੱਲ ਸਾਹਮਣੇ ਆਈ ਆ ਜੱਗੂ ਜੱਗੂ ਦੀ ਮਾਤਾ ਕੁੜੀ ਦੇ ਵਿਆਹ ਕਰਦੇ ਸੀ ਆਪਾਂ ਉਨਾ ਤੱਕ ਨਹੀਂ ਜਾਣਾ ਇੰਨਾ ਤੱਕ ਹਾਂ ਨੂੰ ਸਾਰਾ ਕਲੀਅਰ ਨਹੀਂ ਮਿਲਦਾ ਪਾਉਂਦਾ ਕਹਿੰਦੇ ਕੀ ਆ ਜੀ ਆਪਣੇ 26 ਤਰੀਕ ਨੂੰ ਤੇ ਫਾਇਰਿੰਗ ਹੋਈ ਆ ਸਿਵਲ ਆਪਣੇ ਕਾਦੀਆ ਰੋਡ ਤੇ ਉਦੋਂ ਤੇ ਅਸੀਂ ਐਫ ਆਈ ਆਰ 185 ਦਰਜ ਕੀਤੀ ਆ ਉਸ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਕਰਾਇਆ ਇਹਨਾਂ ਨੇ ਕੋਈ ਇੱਕ ਕੱਲ ਆਪਣੇ ਵਕੀਲ ਜੱਜੋ ਜੀ ਨੂੰ ਨਾਲ ਲੈ ਕੇ ਅੱਜ ਮਰਨ ਵਾਲੇ ਦੀ ਸਿਸਟਰ ਨੇ ਦਿੱਤੀ ਆ ਦਰਖਾਸਤ ਉਹਨੂੰ ਕੁਝ ਨਾਂ ਦਿੱਤੇ ਆ ਪਰ ਉਹ ਇਹਨਾਂ ਨੇ ਖੁਦ ਹੀ ਕੱਲ ਮੰਨਿਆ ਸੀ ਖੁਦ ਹੀ ਕੱਲ ਉਹਨਾਂ ਨੇ ਮੰਨਿਆ ਕਿ ਇਹਦਾ ਲੰਬਾ ਸਮਾਂ ਲੱਗਣਾ ਪਰ ਅੱਜ ਇਹਨਾਂ ਨੂੰ ਹੁਣ ਫੇਰ ਅਸੀਂ ਵਿਸ਼ਵਾਸ ਦੇ ਦਿੱਤਾ ਹੁਣ ਇਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਜ਼ਾਹਰ ਕੀਤਾ ਕਾਈ ਇੱਕ ਤਾਂ ਮੁੱਕ ਗਿਆ ਹਾਂ ਧਰਨਾ ਹੋਣੀ ਟੁੱਕ ਰਿਓ ਲੋਕਾਂ ਨੇ ਮੰਗਿਆ ਸੀ ਉਹਦੀ ਮੰਗ ਜਿਹੜੀ ਮੰਨੀ ਹੋਈ ਇਹਦੇ ਬਾਰੇ ਤਾਂ ਤੁਹਾਨੂੰ ਕੱਲ ਦਾ ਹੀ ਪਤਾ ਮੈਨੂੰ ਬਾਰ-ਬਾਰ ਨਹੀਂ ਮੈਂ ਦੱਸ ਸਕਦਾ ਉਹਨਾਂ ਕੋਲੋਂ ਜਿਹਨਾਂ ਨੇ ਜਿੰਦੇ ਖਿਲਾਰ ਦਿੱਤੇ ਉਹਨਾਂ ਨੂੰ ਉਹਨਾਂ ਕੋਲੋਂ ਪੜਾ ਕਰਦੇ ਦੇਖੋ